ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਕੁਝ ਦਿਨਾਂ ਤੋਂ ਵੀਡੀਓ ਨਹੀਂ ਆ ਰਹੀਆਂ ਸੀ, ਉਹਦਾ ਰੀਜ਼ਨ ਇਹ ਸੀ ਕਿ ਮੈਂ 5-7 ਦਿਨਾਂ ਲਈ ਇੱਧਰ ਹਿਮਾਚਲ ਤੇ ਉੱਤਰਾਖੰਡ ਗਿਆ ਹੋਇਆ ਸੀ। ਤੇ ਬਾਕੀ ਅੱਜ ਮੈਂ ਸ਼ਾਮ ਨੂੰ ਪਹੁੰਚ ਜਾਣਾ ਪਿੰਡ ਤੇ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ, ਜਿੱਦਾਂ ਸੰਦੀਪ ਦੀਆਂ ਵੀਡੀਓ ਤੇ ਘੋੜੇ ਦੀਆਂ ਵੀਡੀਓ। ਤੇ ਬਾਕੀ ਰੁਪਿੰਦਰ ਉਧਰ ਬਹੁਤ ਵਧੀਆ ਖੇਡੀ ਜਾਂਦਾ ਕੈਨੇਡਾ, ਹਨਾ। ਤੇ ਸ਼ਨੀਵਾਰ ਉਹਨਾਂ ਦਾ ਮੈਚ ਫਿਰ ਹੈ ਤੇ ਪਹਿਲਾਂ ਫਾਈਨਲ ਜਿੱਤਿਆ ਪਿਛਲੇ ਐਤਵਾਰ ਉਹਨਾਂ ਨੇ, ਬਹੁਤ ਵਧੀਆ ਖੇਡ ਰਿਹਾ ਰੁਪਿੰਦਰ ਵੀ। ਤੇ ਇੱਕ ਕਾਫੀ ਦੋਸਤਾਂ ਦੇ ਕਮੈਂਟ ਆਉਂਦੇ ਆ ਕਿ ਘੋੜੇ ਨੂੰ ਕੀ ਹੋਇਆ, ਕੀ ਪ੍ਰੋਬਲਮ ਹੈ, ਕਦੋਂ ਕੁ ਤੱਕ ਠੀਕ ਹੋ ਜਾਊਗਾ। ਵੀਰੇ, ਘੋੜੇ ਦੇ ਨਾ ਮਤਲਬ ਕਿ ਸੱਟ ਜਿਹੜੀ ਲੱਗ ਗਈ ਸੀ ਕਾਫੀ ਜ਼ਿਆਦਾ ਸੀ ਆ, ਤੇ ਉਹਦੀ ਢੂਈ ਦਾ ਆਪਰੇਸ਼ਨ ਹੋਇਆ ਤੇ ਮਣਕੇ ਦਬ ਗਏ ਸੀਗੇ ਤੇ ਕਾਫੀ ਜ਼ਿਆਦਾ ਸੱਟ ਸੀਗੀ। ਹਜੇ ਵੀ ਮੈਨੂੰ ਲੱਗਦਾ ਉਹਨੂੰ 5 ਤੋਂ 6 ਮਹੀਨੇ ਲੱਗ ਸਕਦੇ ਆ ਠੀਕ ਹੋਣ ਤੇ। ਤੇ ਬਾਕੀ ਪਰਮਾਤਮਾ ਮਿਹਰ ਕਰੇ ਉਸ ਖਿਡਾਰੀ ਤੇ, ਬਹੁਤ ਵਧੀਆ ਪਲੇਅਰ ਹੈ ਤੇ ਆਪਣੇ ਵਿੱਚ ਜਲਦ ਆ ਕੇ ਖੇਡੂਗਾ ਗਰਾਊਂਡਾਂ ਦੇ ਵਿੱਚ, ਅਰਦਾਸ ਕਰਨੀ ਸਾਰਿਆਂ ਨੇ। ਤੇ ਬਾਕੀ ਸੰਦੀਪ ਦੀਆਂ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ, ਘੋੜੇ ਦੀਆਂ ਵੀਡੀਓ ਲੈ ਕੇ ਆਵਾਂਗੇ ਤੇ ਬਾਕੀ ਨਾਲ ਨਾਲ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਵੀ ਕਿੱਦਾਂ ਉਹਦੀ ਕੰਡੀਸ਼ਨ ਆ ਨਾ। ਬਾਕੀ ਕੁੱਲ ਮਿਲਾ ਕੇ ਠੀਕ ਆ ਘੋੜਾ ਹੁਣ, ਸੈੱਟ ਹੋ ਜਾਣਾ। ਤੇ ਬਾਕੀ ਗੁੱਡ ਨਿਊਜ਼ ਇਹ ਵੀ ਹੈ ਕਿ ਸੰਦੀਪ ਬਹੁਤ ਵਧੀਆ ਫਿੱਟ ਹੈ ਇਸ ਟਾਈਮ, ਮੁੰਡਾ ਪੂਰਾ ਚੋਟੀ ਤੇ ਹੈ। ਜਿੱਦਾਂ ਹਰ ਇੱਕ ਬੰਦੇ ਦੇ ਕਮੈਂਟ ਆਉਂਦਾ ਕਿ ਪੁਰਾਣੇ ਰੰਗ 'ਚ, ਜਿਹੜਾ ਉਹ ਪੁਰਾਣੇ ਰੰਗ ਦੀ ਗੱਲ ਕਰਦੇ ਨਾ ਆਪਾਂ, ਉਸ ਰੰਗ 'ਚ ਉਹ ਆ ਚੁੱਕਿਆ, ਠੀਕ ਹੈ। ਤੇ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਮੁੰਡਾ ਵਧੀਆ ਖੇਡੇ ਨਾ, ਵਧੀਆ ਪਲੇਅਰ ਹੈ। ਮਤਲਬ ਜਿੰਨਾ ਵਧੀਆ ਉਹ ਪਲੇਅਰ ਆ ਤੇ ਉਨਾ ਵਧੀਆ ਉਹ ਇਨਸਾਨ ਵੀ ਹੈ ਨਾ, ਹਰ ਇੱਕ ਨੂੰ ਮਤਲਬ ਕਿ ਵਧੀਆ ਮਿਲਦਾ। ਤੇ ਜਿਹੜੇ ਜਿਹੜੇ ਬੰਦੇ ਸੰਦੀਪ ਨੂੰ ਮਿਲਿਆ ਉਹਨਾਂ ਨੂੰ ਪਤਾ ਹੋਊਗਾ। ਤੇ ਬਾਕੀ ਬਹੁਤ ਵਧੀਆ ਸੁਭਾਅ ਦਾ, ਜਿਹਦਾ ਨਾਮ ਰੱਖਿਆ ਉੱਡਣਾ ਬਾਜ਼ ਨਾ, ਪਿਆਰ ਨਾਲ ਉਹਨੂੰ ਉੱਡਣਾ ਬਾਜ਼ ਕਹਿੰਦੇ ਆ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ, ਜਿਹੜੇ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ, ਤੇ ਆਪਾਂ ਹੋਰ ਅਪਡੇਟ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ।